ਲਾਰੈਂਸ ਤੇ ਅਨਮੋਲ ਬਿਸ਼ਨੋਈ ਖਿਲਾਫ ਪੁਖਤਾ ਸਬੂਤ। ਦੱਸ, ਗੈਂਗਸਟਰ ਬਹੁਤ ਵੱਧ ਗਿਆ ਅੱਜ ਕੱਲ੍ਹ। ਅੱਤਵਾਦੀਆਂ ਨੂੰ ਬਚਾਉਣ ਲਈ ਚੀਨ ਕਰਦਾ ਵਰਤੋਂ। ਚਲੋ ਖਬਰਾਂ ਹੀ ਬਹੁਤ ਹੀ ਆ। ਬਿਹਾਰ ਵਿੱਚ ਪਲਟੀ ਬੱਸ, 20 ਬੰਦੇ ਥੱਲੇ ਆ ਗਏ। ਉਹ ਤੇਰਾ ਭਲਾ ਹੋ ਜੇ। ਓਏ ਓਏ ਓਏ, ਉਹ ਆ ਜਾ, ਆ ਜਾ, ਲੰਘ ਗਿਆ ਭਤੀਜ। ਹਾਏ, 20 ਬੰਦੇ ਕਿਤੇ।
ਚਾਚਾ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ ਬਹਿ ਜਾ।
ਹਾਂ, ਕੀ ਹੋ ਗਿਆ?
ਖਬਰ ਪੜਨ ਗਿਆ ਪੁੱਤ, ਬਿਹਾਰ ਦੇ ਵਿੱਚ ਬੱਸ ਪਲਟੀ ਹੈ ਤੇ 20 ਬੰਦੇ ਥੱਲੇ ਆ ਗਿਆ ਵੇ।
ਉਹ ਚਾਚਾ ਜੀ, ਬੱਸ ਦੇ ਉੱਤੇ ਬੈਠੇ ਨੇ ਬੰਦੇ।
ਅਖਬਾਰ ਪੁੱਠੀ ਸੀ, ਭੁਲੇਖਾ ਲੱਗ ਗਿਆ।
ਹਾਂਜੀ।
ਤੇ ਇਹ ਖਬਰ
ਇਹ ਛੱਡੋ, ਆਹ ਵੇਖੋ, ਇਹ ਪਾਪਾ ਨੇ ਡੱਬਾ ਭੇਜਿਆ ਤੁਹਾਡੇ ਵਾਸਤੇ।
ਇਹ ਕੀ ਹੈ? ਅੱਛਾ,
ਹਾਂਜੀ, ਨਵੇਂ ਸਾਲ ਦਾ।
ਨਵੇਂ ਸਾਲ ਦਾ ਡੱਬਾ।
ਹਾਂਜੀ।
ਅੱਛਾ, ਖੁਸ਼ਬੂ ਤਾਂ ਵਧੀਆ ਵਾ। ਕੀ ਹੈਗਾ, ਕੀ ਆ?
ਇਹਦੇ ਵਿੱਚੋਂ ਕਾਜੂ ਕਤਲੀ ਦਾ ਟੇਸਟ ਆਉਂਦਾ।
ਅੱਛਾ, ਮੈਂ ਖੋਲ ਕੇ ਵੇਖ ਲਾਂ।
ਹਾਂਜੀ। ਨਹੀਂ ਨਹੀਂ, ਇਹ ਸਰਪ੍ਰਾਈਜ਼ ਆ, ਮੇਰੇ ਜਾਣ ਤੋਂ ਬਾਅਦ ਆ ਵੇਖਿਓ।
ਠੀਕ ਹੈ, ਚੰਗਾ, ਖਿਸਕ ਜਾ, ਧੰਨਵਾਦ।
ਹਾਂਜੀ, ਓਕੇ।
ਛਪੜਾਈ ਆ, ਵੇਖੀਏ ਸਹੀ। ਵਿੱਚ ਲੱਡੂ ਆ। ਓ ਹੈਲੋ, ਓਏ ਲੱਡੂ ਆ। ਉਹ ਲੱਡੂ ਮੈਂ ਨਹੀਂ ਖਾਂਦਾ, ਉਹ ਮੈਨੂੰ ਸ਼ੂਗਰ ਆ। ਅਲੇ ਅਲੇ, ਲੈ ਚਲੇ ਗਿਆ ਈ ਓਏ। ਦੱਸ, ਲੱਡੂ ਮੈਂ ਨਹੀਂ ਖਾਂਦਾ, ਹੁਣ ਮੈਂ ਕੀ ਕਰਾਂ ਲੱਡੂਆਂ ਦਾ? ਦੱਸ, ਸ਼ੂਗਰ ਆ ਮੈਨੂੰ। ਬਰਫੀ ਹੁੰਦੀ ਤੇ ਖਾ ਵੀ ਲੈਂਦਾ, ਫਿੱਕੀ ਹੁੰਦੀ ਆ। ਏਦਾਂ ਕਰਦੀ ਆ, ਨਵੇਂ ਸਾਲ ਨੂੰ ਸਾਰਿਆਂ ਨੂੰ ਆਪਾਂ ਮੁਬਾਰਕਾਂ ਦੇਣੀਆਂ ਹੀ ਆ। ਇਹ ਡੱਬਾ ਕਿਸੇ ਹੋਰ ਨੂੰ ਚਿਪਕਾ ਦਿੰਨੇ ਆ। ਹੈਂ, ਆਖਾਂਗੇ ਬਿਸ਼ਨੇ ਵੱਲੋਂ ਨਵੇਂ ਸਾਲ ਦਾ ਡੱਬਾ। ਲੈ ਵੀ ਹੁਣੇ ਹੀ ਚੱਲ ਚੱਲ।
ਉਹ ਬੱਲੇ ਚਾਚਾ, ਕੀ ਹਾਲ ਚਾਲ
ਵਧੀਆ ਕਾਬਲ, ਤੂੰ ਸੁਣਾ।
ਆ? ਡੱਬਾ ਕਿੱਧਰ ਚੁੱਕਿਆ?
ਉਹ ਡੱਬਾ ਇਹਨੂੰ ਹੀ ਚਿਪਕਾ ਦਿੰਨੇ ਆ। ਪੁੱਤ, ਤੇਰੇ ਵਾਲੀ ਚੱਲਿਆ ਹਾਂ।
ਮੇਰੇ ਵੱਲ ਚੱਲਿਆ ਸੀ?
ਹੈਂ, ਇਹ ਨਵੇਂ ਸਾਲ ਦਾ ਡੱਬਾ ਵਾ।
ਚਾਚਾ, ਕਿਹੜੀ ਖੁਸ਼ੀ 'ਚ?
ਮੈਂ ਕਿਹਾ ਤੇਰਾ ਨਵਾਂ ਸਾਲ ਵਧੀਆ ਵਧੀਆ ਲੰਘੇ।
ਅੱਛਾ, ਫੇਰ ਤਾਂ ਬਹੁਤੀ ਵਧੀਆ ਗੱਲ ਬਈ। ਇਹ ਚਾਚਾ ਵਾਹ ਵਾਹ ਚ ਹੈ ਕੀ ਆ?
ਹੈਂ, ਇਹ ਚ ਸਪੜਾਈ ਗਿਆ, ਤੂੰ ਆਪ ਹੀ ਵੇਖ ਲਈ।
ਸਰਪ੍ਰਾਈਜ਼ ਆ?
ਹਾਂ, ਵੇਖ ਲਈ।
ਚੱਲ ਠੀਕ ਹੈ ਚਾਚਾ। ਮੈਂ ਵੇਖਣਾ ਭਲਾ ਇਹਦੇ ਵਿੱਚ ਹੈ ਕੀ ਆ। ਖੁਸ਼ਬੂ ਤਾਂ ਵਧੀਆ ਬਈ। ਹੈ ਲੱਡੂ? ਉਹ ਲੱਡੂ ਅੱਜ ਕੱਲ ਕੌਣ ਖਾਂਦਾ? ਚੱਲ ਕੋਈ ਗੱਲ ਨਹੀਂ, ਆਪਾਂ ਹੋਰ ਕਿਸੇ ਨੂੰ ਅੱਗੇ ਦੇ ਦਿੰਨੇ ਆ। ਚਲੋ। ਆਓ ਅਰਸ਼ ਖਲੋਤਾ ਈ। ਉਹ ਇਹ ਤਾਂ ਸ਼ੇਰੇ ਦਾ ਫੁਕਰਾ, ਇਹਨੂੰ ਆਪਾਂ ਅੱਗੇ ਡੱਬਾ ਦੇ ਦਿੰਨੇ ਆ। ਓਏ ਅਰਸ਼,
ਹੋਰ ਸੁਣਾਓ ਕਮਲ ਭਾਜੀ, ਕਿਹੜੀ ਖੁਸ਼ੀ?
ਓਏ ਅਰਸ਼, ਕਿੱਦਾਂ?
ਵਧੀਆ ਜੀ।
ਆ ਲੈ ਡੱਬਾ।
ਆ ਭਾਈ, ਕੀ ਖੁਸ਼ੀ ਡੱਬਾ?
ਇਹ ਹੈਗਾ ਵਾ ਨਵੇਂ ਸਾਲ ਦਾ ਡੱਬਾ, ਕਿ ਆਪਣੇ ਭਰਾ ਨੂੰ ਡੱਬਾ ਦੇ ਕੇ ਆਵਾਂ।
ਕੀ ਆ ਭਾਈ ਵਿੱਚ ਇਹਦੇ?
ਇਹ ਘਰੇ ਜਾ ਕੇ ਖੋਲ ਕੇ ਵੇਖੀ ਇਹਨੂੰ।
ਠੀਕ ਆ ਭਾਜੀ।
ਠੀਕ ਹੈ।
ਯਾਰ ਡੱਬਾ ਘਰੇ ਕੀ ਖੜਨਾ, ਇਹਨੂੰ ਖੋਲ ਕੇ ਵੇਖੀਏ ਚ ਹੋਊ ਕੋਈ ਇਹ ਚ। ਮੇਰੇ ਹਿਸਾਬ ਨਾਲ ਤਾਂ ਬਰਫੀ ਬੁਰਫੀ ਹੋਣੀ ਆ, ਕਿਉਂਕਿ ਬੰਦਾ ਵਧੀਆ ਸੀ। ਓਹੋ, ਸਾਰਾ ਮਨ ਹੀ ਖਰਾਬ ਹੋ ਗਿਆ। ਜਿਹੜਾ ਲੱਡੂ ਆ, ਲੱਡੂ ਇਹ ਕੌਣ ਦਿੰਦਾ ਕਿਸੇ ਨੂੰ? ਇਹ ਡੱਬਾ ਕਿਤੇ ਦਈਏ, ਘਰੇ ਨਹੀਂ ਖੜਨ ਵਾਲਾ ਹੈਗਾ ਇਹ।
ਓ ਤਾਲਾ ਬਰਮਾਸ਼ ਜੀ, ਹੋਰ ਬਰਮਾਸ਼ ਜੀ ਕੀ ਹਾਲ ਚਾਲ ਏ?
ਠੀਕ ਠਾਕ, ਵਧੀਆ, ਤੂੰ ਸੁਣਾ?
ਸੱਚੀ ਜਾਨੋ ਤੁਹਾਡੇ ਨਾਲ ਚੱਲਿਆ ਸੀ, ਆ ਤੁਹਾਡੇ ਲਈ ਛੋਟਾ ਜਿਹਾ ਮੈਂ ਗਿਫਟ ਲੈ ਕੇ ਆਇਆ ਸੀ। ਛੋਟਾ ਜਿਹਾ ਨਵੇਂ ਸਾਲ ਦੀ ਖੁਸ਼ੀ ਭਾਜੀ।
ਇਹ ਕਿਹੜੀ ਖੁਸ਼ੀ ਚ ਹੈ? ਕੀ ਇਹਦੇ ਚ?
ਬਸ ਗਿਫਟ ਹੀ ਹੈ, ਬਸ ਤੁਸੀਂ ਘਰ ਜਾ ਕੇ ਖੋਲਿਓ ਇਹਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ।
ਖੁਸ਼ਬੂ ਤਾਂ ਬਲਾ ਵਧੀਆ ਆ ਰਹੀ ਆ, ਦੇਖ ਕੇ ਤਾਂ ਸਹੀ ਖੋਲ ਕੇ ਹੈ ਕੀ ਇਹਦੇ ਚ। ਏ ਹਾ ਹਾ ਹਾ, ਉਹ ਤੇਰਾ ਭਲਾ ਹੋ ਜੇ, ਇਹਦੇ ਚ ਤਾਂ ਲੱਡੂ ਆ। ਲੱਡੂ ਕੌਣ ਖਾਂਦਾ ਅੱਜ ਕੱਲ? ਮੈਂ ਇਹਨੂੰ ਕੀ ਕਰੂੰਗਾ, ਮੇਰੇ ਤਾਂ ਕੋਈ ਲੱਲੀ ਨਹੀਂ ਛੱਲੀ ਨਹੀਂ, ਇਹਨੂੰ ਕੀ ਕਰਗੇ ਹੁਣ? ਆਪਾਂ ਇਹ ਕਰਦੇ ਆ, ਆਪਾਂ ਕਿਸੇ ਹੋਰ ਨੂੰ ਚਪਕਾ ਦਿੰਨੇ ਆ। ਐ ਕਰ ਫਿਰ ਤਾਲਿਆ, ਖਿੱਚ ਲੈ ਤਿਆਰੀ ਤੇ ਲੈ ਚੱਲ ਫਿਰ, ਨਵੇਂ ਸਾਲ ਦੀਆਂ ਨਾਲੇ ਮੁਬਾਰਕਾਂ ਹੋ ਜਾਣਗੀਆਂ, ਆਪਣਾ ਵੀ ਥੋੜਾ ਜਿਹਾ ਨਾਂ ਹੋ ਜਾਊਗਾ ਵੀ ਤਾਲਾ ਬਦਮਾਸ਼ ਆਪਾਂ ਨੂੰ ਨਵੇਂ ਸਾਲ ਦਾ ਡੱਬਾ ਦੇ ਕੇ ਗਿਆ। ਚਲੋ। ਹੋਰ ਉਸਤਾਦ ਜੀ ਕੀ ਹਾਲ ਜੀ?
ਪਰ ਠੀਕ ਹੈ, ਆਪਣੀ ਸੁਣਾਓ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਉਸਤਾਦ ਜੀ। ਤੇ ਉਸਤਾਦ ਜੀ ਮੈਂ ਇਸੇ ਕਰਕੇ ਆਇਆ ਤੁਹਾਡੇ ਕੋਲੇ ਜੀ।
ਅੱਛਾ,
ਮੈਂ ਕਿਹਾ ਨਾਲੇ ਤਾਂ ਉਸਤਾਦ ਜੀ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਆਉਣੇ ਆ ਤੇ ਨਾਲੇ ਉਸਤਾਦ ਜੀ ਨੂੰ ਡੱਬਾ ਦੇ ਆਉਣੇ ਆ ਜੀ। ਤੇ ਆ ਮੇਰੇ ਵੱਲੋਂ ਛੋਟਾ ਜਿਹਾ ਤੋਹਫਾ ਕਬੂਲ ਕਰਿਓ ਜੀ ਤੇ ਮੂੰਹ ਮਿੱਠਾ ਕਰ ਲਿਓ ਉਸਤਾਦ ਜੀ। ਤੇ ਠੀਕ ਆ ਉਸਤਾਦ ਜੀ, ਮੈਂ ਚੱਲਦਾ ਜੀ ਫਿਰ।
thank you ਯਾਰ, thank you. ਚਾਹ ਨਹੀਂ ਪੀਣੀ?
ਨਾ ਨਾ, ਬਸ ਬਸ ਉਸਤਾਦ ਜੀ, ਤੁਹਾਡੇ ਦਰਸ਼ਨ ਹੋ ਗਏ।
ਚੱਲ
ਓਕੇ ਜੀ।
ਓਕੇ। ਇਹਦੇ ਵਿੱਚ ਕੀ ਹੈਗਾ? ਵਾਹ, ਡੱਬਾ ਤੇ ਵਧੀਆ ਲੱਗਦਾ, ਕਾਜੂ ਵਾਲੀ ਬਰਫੀ ਲੱਗਦੀ ਹੈ। ਕੀ ਹੋ ਸਕਦਾ ਹੈ? ਚਲ ਖੋਲ ਕੇ ਵੇਖਦੇ ਹਾਂ। ਲੱਡੂ ਇਹਦਾ ਕੀ ਕਰੀਏ ਹੁਣ? ਚਲੋ ਦੇਖਦੇ ਹਾਂ, ਖਾਂਦੇ ਕੋਈ ਨਹੀਂ। ਚਲੋ ਠੀਕ ਹੈ।
ਆਜੀਏ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ,
ये फंस गया, इसे पार्टी की मीटिंग समझ के फंस गया।
ਸਤਿ ਸ਼੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਹਾਲ ਹੈ? ਮੈਂ ਯਾਰ ਤੈਨੂੰ ਹੀ ਉਡੀਕ ਰਿਹਾ ਸੀ ਯਾਰ। ਇਹ ਡੱਬਾ ਇਹਨੂੰ ਚੁੱਪ ਕਰ ਦੇ। ਠੀਕ ਹੈ, ਮੇਰੇ ਵੱਲੋਂ ਮਠਿਆਈ ਦਾ ਡੱਬਾ, ਬਹੁਤ ਬਹੁਤ ਮੁਬਾਰਕਾਂ। Thank you.
ਉਹ ਇੱਕ ਮਿੰਟ ਵੇਖ ਤੇ ਲਈਏ ਡੱਬੇ 'ਚ ਕੀ ਆ। ਓਹੋ, ਆਹ ਕੌਣ ਖਾਂਦਾ ਇੰਨੇ ਭੁਰੇ ਹੋਏ ਲੱਡੂ? ਇਹ ਕਿਹਨੂੰ ਦਿੱਤਾ ਜਾਵੇ ਹੁਣ? ਹਾਂ, ਮੇਰਾ ਦੋਸਤ ਹੈਗਾ ਵਾ ਇੱਕ ਕੁਲਵਿੰਦਰ ਸ਼ਾਹੀ, ਨਾਲੇ ਉਹਨਾਂ ਦਾ ਇੱਕ ਨਵਾਂ Song ਵੀ ਆਇਆ ਪਿਸਟਲ, ਨਾਲੇ ਉਹਦੀਆਂ ਵਧਾਈਆਂ ਦੇ ਆਵਾਂਗੇ ਅਤੇ ਨਾਲੇ ਉਹਨਾਂ ਨੂੰ ਇਹ ਡੱਬਾ ਦੇ ਆਵਾਂਗੇ।
ਹੈਲੋ, ਉਹ ਸੱਜਣ ਸਿੰਘ ਕਿੱਦਾਂ?
ਹੋਰ ਸੁਣਾ, ਨਵੀਆਂ ਤਾਜ਼ੀਆਂ, ਠੀਕ ਠਾਕ? ਅੱਛਾ ਅੱਛਾ ਅੱਛਾ, ਦੇਖ ਲਿਆ ਵਾ, ਸਹੀ ਹੈ ਸਹੀ ਹੈ ਸਹੀ ਹੈ। ਆਹੋ, ਪਿਸਟਲ ਪਿਸਟਲ ਹੀ ਆਇਆ ਨਵਾਂ, ਤੋਂ 2-4 ਦਿਨ ਹੋਏ ਰਿਲੀਜ਼ ਹੋਏ ਨੂੰ। ਕਿਰਪਾ ਮਾਲਕ ਦੀ, ਬਹੁਤ ਚੱਲਦਾ ਪਿਆ ਤੇ ਮੈਂ ਤੇ ਵੇਟ ਕਰਦਾ ਸੀ ਯਾਰ ਤੂੰ ਕਰੇਂਗਾ ਕਿਤੇ ਮੈਨੂੰ।
ਹਾਂਜੀ ਭਾਜੀ, ਘਰ ਹੀ ਜੇ?
ਇੱਕ ਮਿੰਟ ਹੋਲਡ ਰੱਖੀ ਯਾਰ, ਕੋਈ ਵੀਰ ਆਇਆ ਮਿਲਣ ਵਾਸਤੇ ਮੈਂ ਮਿਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਗੁਰਜੰਟ ਜੀ, ਕਿੱਦਾਂ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ। ਹੋਰ ਸ਼ਾਹੀ?
ਸਭ ਠੀਕ ਠਾਕ। ਕਿਵੇਂ ਆਣੇ ਹੋਏ ਅੱਜ?
ਭਾਜੀ, ਮੈਂ ਕਿਹਾ ਵੀ ਮੈਂ ਭਾਜੀ ਉਹਨਾਂ ਨੂੰ ਮਿਲ ਆਈਏ, ਨਾਲੇ ਨਵੇਂ ਸਾਲ ਦੀਆਂ ਵਧਾਈਆਂ ਦੇ ਆਈਏ ਜੀ।
ਅੱਛਾ ਅੱਛਾ, ਮੈਂ ਵੀ ਯਾਰ ਜਾਣਾ ਸੀਗਾ ਲੈ ਕੇ ਨਵੇਂ ਸਾਲ ਦਾ ਯਾਰਾਂ ਦੋਸਤਾਂ ਨੂੰ ਵਧਾਈ ਦੇਣ ਜਾਣਾ ਸੀਗਾ। ਸੋ ਅੱਜ ਬੈਠੇ ਰਹੇ ਇੱਥੇ, ਪਤਾ ਨਹੀਂ ਕੋਈ ਸਮਾਂ ਹੀ ਇਦਾਂ ਦਾ ਤੁਸੀਂ ਮਿਲਣਾ ਸੀਗਾ ਤਾਂ ਕਰਕੇ ਥੋੜਾ ਜਿਹਾ।
ਹੋਰ ਸੁਣਾਓ ਭਾਜੀ। ਤੇ ਆਹ ਭਾਜੀ, ਆਹ ਮੇਰੇ ਵੱਲੋਂ ਨਵੇਂ ਸਾਲ ਦਾ ਡੱਬਾ ਭਾਜੀ ਤੁਹਾਨੂੰ ਜੀ।
ਬੈਠੋ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਨਵਾਂ ਸਾਲ ਮੁਬਾਰਕ ਹੋਵੇ। ਤੇ ਹੋਰ ਕੋਈ ਚਾਹ ਪਾਣੀ ਦੀ ਸੇਵਾ?
ਹਾਂਜੀ ਭਾਜੀ, ਚਾਹ ਪਾਣੀ ਮੈਂ ਛਕ ਕੇ ਆਇਆ ਜੀ। ਉਹ ਮੈਨੂੰ ਦਿਓ ਇਜਾਜ਼ਤਾਂ ਤੇ ਮੈਂ ਚੱਲਦਾ ਵਾਂ ਜੀ, ਤੇ ਫੇਰ ਮਿਲਾਂਗੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਆਉਂਦੇ ਜਾਂਦੇ ਰਿਹਾ ਕਰੋ।
ਕੋਈ ਨਹੀਂ, ਜ਼ਰੂਰ ਜੀ।
ਡੱਬਾ ਤੇ ਮੈਨੂੰ ਚੰਗਾ ਹੀ ਲੱਗਦਾ, ਨਾਲੇ ਬੜੇ ਪਿਆਰ ਨਾਲ ਦੇ ਕੇ ਗਿਆ, ਚੰਗਾ ਹੀ ਲੈ ਕੇ ਆਇਆ ਹੋਣਾ। ਨਵਾਂ ਸਾਲ ਸਾਲ ਬਾਅਦ ਆਉਂਦਾ ਕਿਤੇ। ਦੇਖਦੇ ਹਾਂ, ਲੱਗਦਾ ਤੇ ਦੇਸੀ ਘਿਓ ਦਾ ਹੀ ਹੈ। ਲੈ ਆਹ ਦੇਖ ਲਓ ਵੀ ਮੈਨੂੰ ਨਵੇਂ ਸਾਲ ਦਾ ਡੱਬਾ ਦੇ ਕੇ ਗਿਆ। ਉਹ ਲੱਡੂ ਕੌਣ ਖਾਂਦਾ ਅੱਜ ਕੱਲ, ਉਹ ਵੀ ਸਾਰੇ ਭੁਰੇ ਮੇਰੇ ਮੱਥੇ ਮੜ ਗਏ। ਚੱਲ ਕੋਈ ਨਹੀਂ, ਨਵਾਂ ਸਾਲ ਆ ਆਉਂਦਾ, ਕਿਸੇ ਨਾ ਕਿਸੇ ਨੂੰ ਦਿੰਨੇ ਆ। ਆ ਪਿਆ।
ਸਤਿ ਸ਼੍ਰੀ ਅਕਾਲ ਸਾਈ ਸਾਹਿਬ।
ਓਏ ਲੱਡੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖਬਰ ਕਿੱਦਾਂ?
ਵਧੀਆ ਵਧੀਆ ਭਾਜੀ, ਕੀ ਹਾਲ ਚਾਲ ਜੀ?
ਹੋਰ ਬਸ ਵਧੀਆ।
ਮੈਂ ਇੱਧਰ ਕੰਮ ਵਾਲਾ ਆਇਆ ਹਾਂ, ਮੈਂ ਸ਼ਾਹੀ ਭਾਈ ਵੱਲੋਂ ਹੋਈ ਹੈ, ਨਵਾਂ ਸਾਲ ਹੈ, ਵਧਾਈ ਦੇ ਜੀ।
ਅੱਛਾ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਮੈਂ ਜਾਣਾ ਹੀ ਸੀ ਤੇਰੇ ਵੱਲ, ਮੈਂ ਤਿਆਰ ਹੀ ਸੀਗਾ। ਦੇਖ
ਅੱਛਾ, ਨਾਲੇ ਗੱਲ ਸੁਣੋ ਮੇਰੀ, ਉਹ ਮੈਂ ਨਾ ਗਾਣਾ ਤੁਹਾਡਾ ਨਹੀਂ ਜਿਹੜਾ ਉਹਦੀ ਵਧਾਈ ਦੇਣੀ ਆ।
ਆ ਪਿਸਟਲ ਪਿਸਟਲ, ਹਾਂ ਚੱਕੀ ਜਾਂਦੇ ਫੱਟੇ, ਬੜੀ ਕਿਰਪਾ ਰਾਜਵੀਰ ਸਿੰਘ ਰਾਜੀ USA ਵਾਲੇ ਆ ਜਿਨ੍ਹਾਂ ਨੇ ਕੀਤਾ ਹੋਇਆ।
ਮਿਲਨ ਟੱਪ ਗਿਆ ਕਹਿੰਦੇ,
ਅੱਛਾ, ਮੁਬਾਰਕਾਂ ਮੁਬਾਰਕਾਂ, ਤੈਨੂੰ ਬਹੁਤ ਬਹੁਤ ਮੁਬਾਰਕਾਂ ਭਰਾ।
ਸ਼ੇਅਰ ਕੀਤਾ, ਸ਼ੇਅਰ 150 ਗਰੁੱਪ ਚ ਪਾਇਆ ਮੈਂ।
150 ਸੱਚੀ ਪਾਇਆ?
ਭਾਜੀ ਮੈਂ ਆਪ ਗਰੁੱਪ 'ਚ ਸ਼ੇਅਰ ਕੀਤਾ, ਸਾਰਿਆਂ ਨੂੰ ਸ਼ੇਅਰ ਕੀਤਾ ਗਾਣਾ
ਵੇਖੀ ਕਿਤੇ ਉਹ ਆਪਣੇ ਤੁਸੀਂ ਤਿੰਨ ਭਰਾ ਸ਼ੈਤਾਨ ਬੜੇ ਜੇ, ਕਹਿੰਦੇ ਕੁਛ ਆ ਤੇ ਹੁੰਦਾ ਕੁਛ ਹੈ।
ਮੈਂ ਗਰੁੱਪ 'ਚ ਪਾਇਆ ਭਾਜੀ ਮੈਂ। ਚੈੱਕ ਕਰਾਂ ਗਰੁੱਪ ਚੈੱਕ ਕਰਾਵਾਂ, ਗਰੁੱਪ ਚੈੱਕ ਕਰਾਵਾਂ ਤੁਹਾਨੂੰ?
ਹੈਂ?
ਮੈਂ ਨਾ ਭਾਜੀ, ਤੁਸੀਂ ਮੈਨੂੰ ਜਿੱਦਾਂ ਲਿੰਕ ਭੇਜਿਆ, ਮੈਂ ਸਾਰੇ ਬੰਨੇ ਸ਼ੇਅਰ ਕਰਦਾ।
ਹੂੰ, ਉਸੇ ਵੇਲੇ
ਹਾਂ।
ਇਸੇ ਖੁਸ਼ੀ ਦੇ ਵਿੱਚ ਮੈਂ ਤੇਰੇ ਵਾਸਤੇ ਡੱਬਾ ਲੈ ਕੇ ਚੱਲਿਆ ਸੀ, ਚੰਗਾ ਹੋਇਆ ਤੂੰ ਆਪ ਹੀ ਆ ਗਿਆ।
ਅੱਛਾ, ਮੇਰੇ ਨਾਲ ਗਈ।
ਤੈਨੂੰ ਨਵੇਂ ਸਾਲ ਦੀ ਵੀ ਵਧਾਈ ਹੈ ਤੇ ਨਾਲ ਗਾਣੇ ਦੀ ਜਿਹੜੀ ਤੂੰ ਐਡ ਕੀਤੀ ਹੈ ਨਾ, ਉਹਦੇ ਵਧਾਈ ਤੈਨੂੰ ਦਿੱਤੀ।
ਹਾਂ, ਓਹ thank you ਭਾਜੀ।
ਉਹ ਨੇ ਰਹਿਣ ਦੇ, ਸਰਪ੍ਰਾਈਜ਼ ਹੈ, ਘਰ ਜਾ ਕੇ ਬੱਚਿਆਂ ਦੇ ਕੋਲ ਖੋਲੀ, ਨਾਲੇ ਖੁਸ਼ ਹੋ ਜਾਣਗੇ।
ਠੀਕ ਠੀਕ ਹੈ, ਚੰਗਾ ਭਾਈ।
ਆ ਇਹਨੂੰ ਲੱਗੂ ਪਤਾ ਹੁਣ, ਇਹ ਤਿੰਨੇ ਭਰਾ ਕਿਸੇ ਨੂੰ ਬਖਸ਼ਦੇ ਨਹੀਂ। ਖੋਲ ਹਾਂ ਡੱਬਾ ਚੱਲ ਕੇ ਜਰਾ, ਤੈਨੂੰ ਲੱਗੂ।
ਉਹ ਸ਼ਾਹੀ ਨੂੰ ਡੱਬਾ ਆ ਆਵੇ ਪਿਆ ਖਾਣੇ, ਨਾਲੇ ਘਰਦਿਆਂ ਨੂੰ ਕਹਿੰਦੇ ਆ, ਓ ਹੈਲੋ, ਆ ਦੁੱਧ 'ਚ ਪੱਤੀ ਪਾਓ ਫਿਰ ਅੱਜ ਡੱਬਾ ਖਾਣੇ ਸ਼ਾਹੀ ਵੱਲੋਂ ਆਇਆ ਕੁਲਵਿੰਦਰ ਸ਼ਾਹੀ ਵੱਲੋਂ। ਓਏ ਬੜੇ ਮੂੰਹ ਤੇਰੇ ਡੱਬੇ ਦੇਂਦਾ ਈ।
ਚੰਗਾ ਇਹਦਾ ਮੈਂ ਗਾਣਾ ਸ਼ੇਅਰ ਨਹੀਂ ਕੀਤਾ, ਇਹ ਗਾਣਾ ਤੇ ਵਧੀਆ ਸੀ, ਪਰ ਅਸੀਂ ਲੋਕ ਵਿਛੜਦੇ ਵੇਂਹਦੇ ਰਹੇ, ਕਦੀ ਆਪਣਾ ਚੇਤਾ ਆਏ ਨਾ। ਗਾਣਾ ਬੜਾ ਸੁਣਿਆ, ਪਰ ਡੱਬਾ ਵੇਖ ਕੇ ਜੀ ਕਰਦਾ ਵੀ ਇਹਨੂੰ ਕਵਾਂ ਕੀ ਹੁਣ। ਮੈਂ ਲੱਡੂ ਖਾਣੇ ਨਹੀਂ, ਉੱਤੋਂ ਭਰੇ ਹੋਏ ਆ, ਇਹ ਕਿਹਨੂੰ ਦੇਈਏ? ਹਾਂ, ਮੇਰਾ ਖਾਸ ਬੰਦਾ, ਜਿੱਦਾਂ ਮੈਨੂੰ ਸ਼ਾਹੀ ਨੇ ਚੇਪਿਆ ਨਾ ਡੱਬਾ, ਮੈਂ ਵੀ ਆਪਣੇ ਖਾਸ ਬੰਦੇ ਨੂੰ ਚੇਪਦਾ। ਰਹਿਣ ਦੋ ਦੁੱਧ ਪੱਤੀ, ਡੱਬਾ ਦੇਸੀ ਘਿਓ ਦਾ ਨਿਕਲ ਆਇਆ ਜੀ, ਉਹ ਵੀ ਚੇਪ ਕੇ।
ਹਾਂਜੀ, ਹਾਂ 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 ਹਾਂ, ਪਹੁੰਚ ਗਿਆ ਮੈਂ। ਆਹੋ ਆਹੋ, ਰੋਟੀ ਕੁੱਤੇ ਨੂੰ ਪਾਤੀ ਪਾਤੀ ਆ।
ਹੈਲੋ, ਕੱਟ ਫੋਨ, ਫੋਨ ਕੱਟ,
ਹਾਂ, ਦੋ ਫੁਲਕੇ ਪਾਏ ਕੁੱਤੇ ਨੂੰ।
ਫੋਨ ਕੱਟ।
ਉਹ ਭੌਂਕਣ ਨਹੀਂ ਦਿਆ, ਉਹ ਤੇ ਚਾਚਾ ਵਾ।
ਓਏ ਯਾਰ, ਕੌਣ ਇਹ ਭੈਣ ਦਾ ਬਾਜਾ? ਉਹਨੂੰ ਫੋਨ ਕੱਟ, ਫੋਨ ਕੱਟ।
ਉਹ ਠੀਕ ਹੈ। ਉਹ ਨੂੰਹ ਹੀ ਤੇਰੀ।
ਤੇ ਆ ਗੱਲ ਕਹਿਣੀ ਸੀ।
ਉਹ ਕਹਿੰਦੀ ਕੁੱਤੇ ਨੂੰ ਰੋਟੀ ਪਾਤੀ ਆ, ਉਹ ਘਰੇ ਕੋਈ ਨਹੀਂ ਨਾ ਅੱਜ।
ਉਹ ਰੋਟੀ ਖਾਂਦਾ ਵੇ ਨਾ ਉੱਤੇ ਏਦਾਂ ਨਹੀਂ ਭੌਂਕੀ ਜਾਂਦਾ। ਨਵਾਂ ਸਾਲ ਹੈ, ਵਰੇ ਵਰੇ ਦਿਨ ਏਦਾਂ ਨਹੀਂ ਕਹੀ ਜਾਂਦਾ।
ਉਹ ਆਪਣੇ ਘਰ ਦੀ ਗੱਲ ਕਰਦੇ ਆ। ਮੈਂ ਤੇਰੇ ਲਈ ਆਇਆ ਹਾਂ, ਤੈਨੂੰ ਪਤਾ ਤੇਰੇ ਲਈ ਵਧਾਈਆਂ ਬਣਦੀਆਂ।
ਕਿਧਰ ਆ, ਕਿਧਰ ਆ? ਹਾਂ ਹਾਂ, ਕਾਹਦੀਆਂ?
ਵੇ ਚਾਚਾ ਵੀ ਇੱਕ ਤੇ ਤੈਨੂੰ 50 ਸਾਲ ਹੋ ਗਏ ਹਨਾ, ਵਧਾਈ ਹੋਵੇ।
ਹੂੰ ਹੂੰ
ਉਹ 50 ਸਾਲ ਦਾ ਉੱਤੋਂ ਨਵਾਂ ਸਾਲ, ਡਬਲ ਵਧਾਈਆਂ।
ਹੂੰ ਆਹ ਡਬਲ ਵਧਾਈਆਂ।
ਸੁੱਖ ਨਾਲ ਤੇ ਰੋਟੀ ਵੀ ਜੁੰਡਾ ਵੀ ਹੁਣ। ਨਹੀਂ, ਪਾਣੀ ਨਹੀਂ ਪੀਣਾ, ਪਾਣੀ ਨਹੀਂ।
ਕਿੰਨੇ ਸਾਲਾਂ ਦਾ ਹੋ ਗਿਆ ਹੂੰ ਭਲਾ ਮੈਂ?
50 ਦਾ ਦੱਸਾਂ ਤਾਂ ਸਾਰੇ ਪਿੰਡ ਚ ਰੌਲਾ ਪਿਆ, ਰਹਿ ਗਏ ਕਹਿੰਦੇ 5 ਸਾਲ ਹੋਰ,
ਹੂੰ
ਹੈਨਾ।
ਹਾਂ, ਦੱਸ ਆਇਆ ਕਿਤੇ?
ਓਏ ਆਇਆ ਕਿਤੇ ਨਹੀਂ ਚਾਚਾ, ਮੈਂ ਹਾਂ ਵੀ ਮੈਂ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਇੰਨਾ ਪਿਆਰ ਨਹੀਂ ਪਾਇਆ ਜਿੰਨਾ ਤੇਰੇ ਨਾਲ ਪਾਇਆ,
ਹੂੰ
क्या बात कर रहे हैं?
ਹਨਾ।
ਚੰਗੀ ਗੱਲ ਆ।
ਤੇ ਜੇ ਤੇਰੇ ਨਾਲ ਪਿਆਰ ਪਾਇਆ ਨਾ, ਤੇ ਪਿਆਰ ਦਾ ਫਿਰ ਮੁੱਲ ਵੀ ਮੋੜਨਾ ਚਾਹੀਦਾ ਕਿ ਨਹੀਂ ਚਾਹੀਦਾ?
ਹੂੰ
ਚਾਹੀਦਾ ਨਾ ਮੁੱਲ ਮੋੜਨਾ? ਤੂੰ ਐਸਾ ਨਹੀਂ ਚਾਹੀਦਾ, ਰੋਟੀ ਬਾਅਦ ਚ ਖਾ ਲੈਂਦਾ, ਸਹੀ ਮੁੱਲ ਮੋੜਨਾ ਚਾਹੀਦਾ ਨਾ। ਸਹੀ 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 ਦੱਸ। ਹਾਂ, ਅੱਛਾ, ਰੋਟੀ ਤੋਂ ਬਾਅਦ ਕੀ ਖਾਈਦਾ ਭਲਾ?
ਰੋਟੀ ਤੋਂ ਬਾਅਦ ਹੋ ਜਾਈਦਾ।
ਹਾਂ, ਮਿੱਠਾ ਮੂੰਹ ਕਰੀਦਾ।
ਮੈਨੂੰ ਸ਼ੂਗਰ ਆ।
ਓਹੋ, ਤੈਨੂੰ ਮੈਂ ਚੀਜ਼ ਇਹੋ ਜਿਹੀ ਲੈ ਕੇ ਆਇਆ ਵਾਂ, ਤੈਨੂੰ ਸ਼ੂਗਰ ਮਹਿਸੂਸ ਨਹੀਂ ਹੋਣੀ।
ਹੂੰ ਅੱਛਾ,
ਆ ਲੋਕੀ ਰਸਗੁੱਲੇ ਗੁਲਾਬ ਜਾਮੁਨ ਮਿੱਠਾ ਚੋਂਦਾ ਚੰਦ, ਆਹ ਨਿਰਾ ਮਿੱਠਾ।
ਪਤਾ ਨਹੀਂ ਲੋਕੀ ਕਿੱਦਾਂ ਖਾ ਲੈਂਦੇ ਕਮਲੇ।
ਤਾਂ ਕਮਲੇ ਲੋਕ, ਕਮਲੇ ਲੋਕ, ਸਿਆਣੀ ਗੱਲ ਕਰੋ।
ਹੂੰ ਤੂੰ ਕਿੱਧਰ ਆ?
ਆ ਦੇਖ, ਤੇਰੇ ਤੇ ਮੈਂ ਡੱਬਾ ਲੈ ਗਿਆ ਸਪੈਸ਼ਲ।
ਡੱਬਾ?
ਹਾਂ, ਸਪੈਸ਼ਲ ਲੈ ਗਿਆ ਵਾਂ ਮੈਂ ਨਾ ਵੀ ਡੱਬਾ।
ਅੱਛਾ,
ਇਹ ਮੈਂ ਸਪੈਸ਼ਲ ਦੁਕਾਨ ਤੇ ਗਿਆ, ਮੈਂ ਇਹਨਾਂ ਨੂੰ ਕਿਹਾ ਵੀ ਇਹ ਡੱਬਾ ਮੇਰੇ ਖਾਸ ਬੰਦੇ ਘਰੇ, ਉਹਨਾਂ ਨੂੰ ਚੰਗੀ ਤਰ੍ਹਾਂ ਗਿਫਟ ਪੈਕ ਕਰਿਓ। ਅੱਧਾ ਘੰਟਾ ਲਾਈਨ 'ਚ ਲਾ ਕੇ ਗਿਫਟ ਪੈਕ ਕਰਾਇਆ, ਫੇਰ ਜਾ ਕੇ ਮੈਨੂੰ ਡੱਬਾ ਮਿਲਿਆ। ਇਹ ਵੇਲਾ ਇੰਨਾ ਖੱਜਲ ਕੋਈ ਹੁੰਦਾ ਜਿਹੜਾ ਮੈਂ ਖੱਜਲ ਹੋਇਆ, ਹੈਨਾ।
ਬਾਤ ਤਾਂ ਸਹੀ ਹੈ।
ਆ ਫਿਰ ਮੇਰੇ ਵੱਲੋਂ ਗਿਫਟ। ਰੋਟੀ ਬਾਅਦ ਖਾਣੀ, ਰੋਟੀ ਜ਼ਰੂਰੀ ਕਿ ਡੱਬਾ ਜ਼ਰੂਰੀ ਆ? ਇਹ ਜ਼ਰੂਰੀ ਆ।
ਰੋਟੀ ਜ਼ਰੂਰੀ ਹੈ, ਡੱਬੇ ਦੀ ਕੋਈ ਜ਼ਰੂਰਤ ਨਹੀਂ ਹੈ।
ਕਿੰਨਾ ਖੱਜਲ ਹੋ ਕੇ ਮੈਂ ਡੱਬਾ ਲੈ ਕੇ ਆਇਆ, ਤੈਨੂੰ ਪਤਾ ਕਿੰਨਾ ਖੱਜਲ ਹੋਇਆ ਮੈਂ?
ਮੈਂ ਇਹਨਾਂ ਨੂੰ ਵੱਡਾ ਕੰਜਰ ਸਮਝਦਾ ਜਿਹੜੇ ਝੂਠ ਬੋਲਦੇ ਆ।
ਐ ਫਿਰ ਤੇ ਝੂਠ ਬੋਲਣ ਦਿਆ। ਤੂੰ ਜਾ ਕੇ ਦੁਕਾਨ ਤੇ ਵੇਖੀ ਮੈਂ ਕਿੰਨਾ ਖੱਜਲ ਹੋਇਆ।
ਤੂੰ ਡੱਬਾ ਰੱਖ ਦੇ ਤੇ ਦਫਾ ਹੋ।
ਆ ਲੈ ਚੰਗਾ, ਆ ਡੱਬਾ ਸਪੈਸ਼ਲ ਤੇਰੇ ਵਾਸਤੇ ਗਿਫਟ।
ਉਹੀ ਡੱਬਾ ਫੇਰ ਮੇਰੇ ਕੋਲ ਪਹੁੰਚ ਗਿਆ। ਸਾਲਾ ਕਹਿੰਦਾ ਮੈਂ ਲਾਈਨ 'ਚ ਖੱਜਲ ਹੋ ਕੇ ਡੱਬਾ ਲੈ ਕੇ ਆਇਆ, ਇਹ ਤੋਂ ਜ਼ਿਆਦਾ ਡੱਬਾ ਮੇਰਾ ਖੱਜਲ ਹੋਇਆ ਜਿਹੜਾ ਮੁੜ ਘੁੜ ਮੇਰੇ ਕੋਲ ਫੇਰ ਆ ਗਿਆ। ਆ ਵੇਖ ਲੋ ਉਹੀ ਲੱਡੂ। ਓਏ ਕੰਜਰ ਜਾ, ਮੈਨੂੰ ਸ਼ੂਗਰ ਕਰਾ ਕੇ ਹੀ ਹਟੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਉਪਾਸਨਾ ਸਿੰਘ। Chacha Bishna TV channel ਤੇ ਵੇਖੋ ਚਾਚਾ ਬਿਸ਼ਨਾ ਦੀ ਕਾਮੇਡੀ।